ਖਬਰ ਲੁਧਿਆਣਾ ਤੋਂ ਸਾਹਮਣੇ ਆਈ ਹੈ, ਜਿੱਥੇ ਲੁਧਿਆਣਾ ਦੇ ਇਸਲਾਮਾਗੰਜ ਇਲਾਕੇ ਦੇ ਵਿੱਚ ਇੱਕ ਮਕਾਨ ਦੀ ਉਸਾਰੀ ਨੂੰ ਲੈ ਕੇ ਵਿਵਾਦ ਇੰਨਾ ਵੱਧ ਗਿਆ ਕਿ ਇੱਕ ਸ਼ਖਸ ਦੇ ਵੱਲੋਂ ਆਪਣੇ ਲਾਇਸੈਂਸੀ ਹਥਿਆਰ ਦੇ ਨਾਲ ਫਾਇਰ ਕਰ ਦਿੱਤੇ ਗਏ। ਦਰਅਸਲ ਇਸਲਾਮਾਗੰਜ ਇਲਾਕੇ ਦੇ ਵਿੱਚ ਇੱਕ ਮਕਾਨ ਦੀ ਉਸਾਰੀ ਨੂੰ ਲੈ ਕੇ ਦੋ ਧਿਰਾਂ ਦੇ ਵਿੱਚ ਲੜਾਈ ਝਗੜਾ ਹੋਇਆ ਤੇ ਇਸ ਲੜਾਈ ਝਗੜੇ ਨੇ ਉਸ ਵੇਲੇ ਭਿਆਨਕ ਰੂਪ ਧਾਰਨ ਕਰ ਲਿਆ ਜਦ ਇੱਕ ਸ਼ਖਸ ਦੇ ਵੱਲੋਂ ਆਪਣੇ ਲਾਇਸੈਂਸੀ ਹਥਿਆਰ ਦੇ ਨਾਲ ਫਾਇਰ ਕਰਨੇ ਸ਼ੁਰੂ ਕਰ ਦਿੱਤੇ ਗਏ। ਗਨੀਮਤ ਰਹੀ ਕਿ ਇਸ ਘਟਨਾ ਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਦਰਅਸਲ ਲੁਧਿਆਣਾ ਦੇ ਇਸਲਾਮਾਗੰਜ ਇਲਾਕੇ ਦੇ ਵਿੱਚ ਮਕਾਨ ਦੀ ਉਸਾਰੀ ਨੂੰ ਲੈ ਕੇ ਵਿਵਾਦ ਅਚਾਨਕ ਇੰਨਾ ਵੱਧ ਗਿਆ ਕਿ ਗੁੱਸੇ ਦੇ ਵਿੱਚ ਆਏ ਗਵਾਂਢੀ ਨੇ ਲਾਇਸੈਂਸੀ ਹਥਿਆਰ ਦੇ ਨਾਲ ਦੋ ਰਾਉਂਡ ਫਾਇਰ ਕਰ ਦਿੱਤੇ, ਪਰ ਇਸ ਘਟਨਾ ਦੇ ਵਿੱਚ ਕਿਸੇ ਦੇ ਜ਼ਖਮੀ ਹੋਣ ਦੀ ਖਬਰ ਸਾਹਮਣੇ ਨਹੀਂ ਆਈ ਹੈ। ਸੂਚਨਾ ਮਿਲਦੇ ਹੀ ਦੱਸ ਦਈਏ ਕਿ ਡਿਵੀਜ਼ਨ ਨੰਬਰ 2 ਦੇ ਜਿਹੜੀ ਪੁਲਿਸ ਸੀ, ਉਹ ਮੌਕੇ ਉੱਤੇ ਪਹੁੰਚੀ ਅਤੇ ਉਹਨਾਂ ਨੇ ਆਰੋਪੀ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਸ਼ਿਕਾਇਤਕਰਤਾ ਜਿਹੜੀ ਔਰਤ ਹੈ ਅਤੇ ਉਸਦੇ ਪੁੱਤਰ ਨੇ ਦੱਸਿਆ ਹੈ ਕਿ ਗਲੀ ਦੇ ਵਿੱਚ ਹੀ ਉਹ ਪੱਥਰ ਹਟਾਉਣ ਦਾ ਕੰਮ ਕਰ ਰਹੇ ਸੀ ਤੇ ਇਸੇ ਦੌਰਾਨ ਹੀ ਜਿਹੜਾ ਉਹਨਾਂ ਦਾ ਗਵਾਂਢੀ ਹੈ ਲక్ష్ਮੀ ਨਾਰਾਇਣ ਸ਼ਰਮਾ, ਉਹ ਉੱਥੇ ਆ ਗਿਆ ਅਤੇ ਉਹਨਾਂ ਦੇ ਨਾਲ ਮੰਦੀ ਸ਼ਬਦਾਵਲੀ ਬੋਲਣ ਲੱਗ ਪਿਆ ਤੇ ਦੇਖਦੇ ਹੀ ਦੇਖਦੇ ਇਹ ਮਾਮਲਾ ਇੰਨਾ ਵੱਧ ਗਿਆ ਕਿ ਉਸਨੇ ਆਪਣੀ ਲਾਇਸੈਂਸੀ ਬੰਦੂਕ ਕੱਢ ਕੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ ਅਤੇ ਮਸੀਂ ਹੀ ਮਾਂ ਪੁੱਤ ਨੇ ਝੁਕ ਕੇ ਆਪਣੀ ਜਾਨ ਬਚਾਈ ਅਤੇ ਉਹ ਅੰਦਰ ਲੁਕ ਗਏ, ਜਿਸ ਦੇ ਨਾਲ ਉਹਨਾਂ ਦੀ ਜਾਨ ਬਚ ਗਈ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਜਿਹੜਾ ਆਰੋਪੀ ਹੈ, ਉਸ ਨੂੰ ਹਿਰਾਸਤ ਦੇ ਵਿੱਚ ਲੈ ਕੇ ਪੁਲਿਸ ਦੇ ਵੱਲੋਂ ਪੁੱਛਗਿੱਛ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਉਸ ਦਾ ਜਿਹੜਾ ਲਾਇਸੈਂਸੀ ਹਥਿਆਰ ਹੈ, ਉਹ ਵੀ ਪੁਲਿਸ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਹੈ। ਇਹ ਮਾਮਲਾ ਬਹੁਤ ਹੀ ਛੋਟੀ ਜਿਹੀ ਗੱਲ ਸੀ, ਜਿਸ ਨੂੰ ਲੈ ਕੇ ਇੰਨਾ ਮਾਮਲਾ ਵੱਧ ਗਿਆ ਕਿ ਗੁਆਂਢੀ ਦੇ ਵੱਲੋਂ ਲਾਇਸੈਂਸੀ ਹਥਿਆਰ ਦੇ ਨਾਲ ਫਾਇਰ ਕਰਨੇ ਸ਼ੁਰੂ ਕਰ ਦਿੱਤੇ ਗਏ।
ਤੁਹਾਡਾ?
ਮੇਰਾ ਨਾਮ ਲੱਕੀ ਨਾਰੰਗ।
ਕੀ ਮਾਮਲਾ ਕੀ ਹੋਇਆ ਹੈ?
ਮਾਮਲਾ ਕੁਛ ਨਹੀਂ ਹੋਇਆ, ਮਾਮਲਾ ਸਿਰਫ ਘਰ ਦਾ ਕੰਧ ਦਾ ਮਾਮਲਾ ਹੈ ਸਾਡਾ। ਕੰਧ ਦਾ ਮਾਮਲਾ ਹੈ ਤੇ ਕੰਧ ਦੇ ਮਾਮਲੇ ਦੇ ਕਾਰਨ ਇਹਨਾਂ ਨੇ ਸਾਡੇ ਨਾਲ ਐਡਾ ਵੱਡਾ ਮੁੰਡੇ ਨੂੰ, ਉਹਨਾਂ ਨੇ ਰੋਡ ਤੇ ਨਾ ਪੱਥਰ ਪਏ ਹੋਏ ਸੀ, ਇਹਨਾਂ ਨੇ ਸਾਡੇ ਤੇ ਕੇਸ ਕੀਤਾ, ਅਸੀਂ ਨਹੀਂ ਕਰ ਰਹੇ ਕੰਮ। ਤੇ ਉਹ ਰੋਡ ਤੇ ਪੱਥਰ ਪਏ ਸੀ, ਅਸੀਂ ਉਹਨਾਂ ਨੂੰ ਕਿਹਾ ਵੀ ਰੋਡ ਤੇ ਪੱਥਰ ਪਈ ਪਰੇ ਕਰਵਾ ਦਿਓ ਸਾਰੇ ਕਹਿੰਦੇ। ਤੇ ਮੁੰਡਾ ਵਿਚਾਰਾ ਨਾ ਮਜ਼ਦੂਰ ਲਾ ਕੇ ਲਿਆਇਆ ਤੇ ਅੰਦਰ ਕਰਵਾਉਣ ਲੱਗ ਗਿਆ। ਇਹ ਮੂਵੀ ਬਣਾਉਣ ਲੱਗ ਗਏ। ਇਹਨਾਂ ਨੇ ਮੂਵੀ ਬਣਾਈ ਤੇ ਫਿਰ ਇਹਨਾਂ ਨੇ ਥੱਪੜ ਮਾਰਤਾ ਉਹਨੂੰ। ਥੱਪੜ ਮਾਰਿਆ, ਫਿਰ ਇਹਨਾਂ ਨੇ ਮੈਂ ਭੱਜ ਕੇ ਆਈ, ਮੈਂ ਤੂੰ ਮੇਰੇ ਮੁੰਡੇ ਤੇ ਥੱਪੜ ਮਾਰਿਆ, ਮੈਂ ਹੈ ਨਹੀਂ ਸੀ। ਤੇ ਫਿਰ ਮੈਂ ਉਹਦੇ ਕੋਲ ਗਈ, ਮੈਂ ਕਿਹਾ ਤੂੰ ਮੇਰੇ ਮੁੰਡੇ ਤੇ ਥੱਪੜ ਮਾਰਿਆ, ਤੇ ਇਹਨੇ ਨਾ ਫਾਇਰਿੰਗ ਕਰਤੀ, ਇਹਨੇ ਨਾ ਬੰਦੂਕ ਕੱਢੀ ਤੇ ਫਾਇਰਿੰਗ ਸ਼ੁਰੂ ਕਰਤੀ ਇਹਨੇ।
ਕਿੰਨੇ ਫਾਇਰ ਕੱਢੇ ਜੀ?
ਇਹਨਾਂ ਨੇ, ਉਹ ਬਜ਼ੁਰਗ ਆਦਮੀ ਨੇ।
ਕਿੰਨੇ ਫਾਇਰ ਕੱਢੇ ਜੀ?
ਹਾਂਜੀ।
ਕਿੰਨੇ ਫਾਇਰ ਕੱਢੇ?
ਫਾਇਰ ਉਹਨਾਂ ਨੇ ਕੱਢੇ।
ਕਿੰਨੇ ਫਾਇਰ?
ਤਿੰਨ ਫਾਇਰ।
ਤਿੰਨ ਫਾਇਰ ਕੱਢੇ?
ਹਾਂਜੀ, ਤਿੰਨ ਫਾਇਰ ਕੱਢੇ ਇਹਨਾਂ ਨੇ।
ਕਿਹਦੇ ਤੇ ਕੱਢੇ? ਹਵਾਈ ਕੱਢੇ, ਕਿੱਦਾਂ?
ਮੈਨੂੰ ਹਵਾਈ ਕੱਢੇ ਇਹਨੇ ਸਾਡੇ ਤੇ, ਅਸੀਂ ਥੱਲੇ ਹੋ ਗਏ, ਝੁੱਕ ਗਏ ਅਸੀਂ। ਇਹਨੇ ਕੱਢੇ ਸਾਡੇ ਤੇ, ਅਸੀਂ ਥੱਲੇ ਝੁੱਕ ਗਏ ਤੇ ਮੈਂ ਮੁੰਡੇ ਨੂੰ ਪਰੇ ਕਰਤਾ ਧੱਕਾ ਮਾਰ ਕੇ। ਤੇ ਅਸੀਂ ਇੱਥੇ ਇਸਲਾਮਗੰਜ 'ਚ।
ਤੁਸੀਂ ਕਿੱਥੇ ਰਹਿੰਦੇ ਹੋ? ਇਸਲਾਮਗੰਜ?
ਹਾਂਜੀ, ਸਿਵਲ ਹਸਪੀਟਲ ਕੋਲ।
ਸਿਵਲ ਹਸਪਤਾਲ ਕੋਲ।
ਹਾਂਜੀ।
ਅੱਛਾ, ਕੰਧ ਨੂੰ ਲੈ ਕੇ ਰੌਲਾ ਪਿਆ?
ਹਾਂਜੀ, ਕੰਧ ਨੂੰ ਲੈ ਕੇ ਰੌਲਾ ਪਿਆ, ਕੇਸ ਕੀਤਾ ਹੋਇਆ ਇਹਨਾਂ ਨੇ। ਕੱਲ ਸਾਡੀ ਡੇਟ ਆ, ਅਸੀਂ ਜਾਣਾ ਸੀ।
ਕਿੱਥੇ ਕੇਸ ਕੀਤਾ ਤੁਸੀਂ?
ਅਸੀਂ ਕੇ ਇਹਨਾਂ ਨੇ ਕੀਤਾ ਕੇਸ, ਅਸੀਂ ਨਹੀਂ ਕੀਤਾ। ਸਾਡੇ ਉੱਤੇ ਇਹਨਾਂ ਨੇ ਕੇਸ ਕੀਤਾ ਵਾ।
ਤੁਹਾਡੇ ਘਰ 'ਚ ਕੌਣ ਕੌਣ ਰਹਿੰਦਾ ਹੋਰ?
ਮੇਰੇ ਘਰ 'ਚ ਮੇਰੇ ਹਸਬੈਂਡ ਨੇ, ਮੇਰਾ ਬੇਟਾ ਹੈ ਤੇ ਬਸ ਮੈਂ ਵਾਂ।
ਹੋਰ ਕੀ ਕੋਈ ਹੋਰ ਵਿਵਾਦ ਵੀ ਹੈਗਾ ਤੁਹਾਡਾ?
ਨਹੀਂ, ਹੋਰ ਵਿਵਾਦ ਸਾਡਾ ਕੋਈ ਨਹੀਂ ਹੈਗਾ।
ਅੱਛਾ, ਕਿੰਨੇ ਸਾਲਾਂ ਤੋਂ ਇਹ ਕੇਸ ਚੱਲਦਾ, ਇਹਨਾਂ ਕੇਸ ਲਾਇਆ ਤਾਂ?
ਆ ਇਹ ਕੇਸ ਹੁਣੇ ਹੀ 10 ਦਿਨ ਹੋਏ, 15 ਦਿਨ ਲਾਏ ਹੋਏ। ਹਾਂਜੀ।
ਅੱਛਾ, ਪਹਿਲੇ ਕਿੰਨੇ ਦੇਰ ਤੋਂ ਪਰੇਸ਼ਾਨ ਸੀ?
ਹਾਂਜੀ, ਪਹਿਲੇ ਵੀ ਬੜਾ ਪਰੇਸ਼ਾਨ ਸੀ। ਸਾਨੂੰ 2 ਮਹੀਨੇ ਤੋਂ ਪਹਿਲੇ ਕਿਸੇ ਨੇ ਕਹਿਤਾ ਵੀ ਇਹਨਾਂ ਨੇ ਤੁਹਾਡਾ ਮਕਾਨ ਨਹੀਂ ਬਣਨ ਦੇਣਾ, ਦੋ ਜਾਣਿਆਂ ਨੇ। ਤੇ ਅਸੀਂ ਕਿਹਾ, ਅਸੀਂ ਇਗਨੋਰ ਹੀ ਨਹੀਂ ਕੀਤਾ। ਅਸੀਂ ਕਿਹਾ ਕੋਈ ਗੱਲ ਨਹੀਂ, ਅਸੀਂ ਮਤਲਬ ਕਿ ਕੋਈ ਗੱਲ ਨਹੀਂ, ਅਸੀਂ ਬਣਾ ਲਵਾਂਗੇ। ਅਸੀਂ ਚੁੱਪ ਕਰਕੇ ਬਣਾਉਂਦੇ। ਇਹਨਾਂ ਨੇ ਜਦੋਂ ਦਾ ਮਕਾਨ ਸ਼ੁਰੂ ਹੋਇਆ, ਇਹਨਾਂ ਨੇ ਰੋਜ਼ ਰੋਜ਼ ਡੇਲੀ ਲੜਾਈ, ਰੋਜ਼ ਡੇਲੀ ਲੜਾਈ।
ਅੱਛਾ, ਇਹ ਗੱਲ ਦੱਸੋ, ਤੁਸੀਂ ਮਕਾਨ ਬਣਾ ਰਹੇ ਹੋ ਜਾਂ ਇਹ ਬਣਿਆ ਹੋਇਆ ਤੁਹਾਡਾ ਮਕਾਨ?
ਨਹੀਂ, ਬਣਾ ਰਹੇ ਹਾਂ। ਸਾਡਾ 20 ਸਾਲ ਤੋਂ ਅਸੀਂ ਮਕਾਨ ਲਿਆ ਹੋਇਆ।
ਜਿਹੜੀਆਂ ਇੱਟਾਂ ਬਾਹਰ ਪਈਆਂ, ਉਹ ਤੁਹਾਡਾ ਮਕਾਨ?
ਹਾਂਜੀ, ਸਾਡਾ ਹੈ। ਅਸੀਂ 20 ਸਾਲ ਤੋਂ ਮਕਾਨ ਲਿਆ ਹੋਇਆ। 20 ਸਾਲ ਤੋਂ ਸਾਡੀ ਕੋਈ ਆਮਦਨ ਨਹੀਂ ਸੀ। ਅਸੀਂ ਪੈਸੇ ਜੋੜ ਕੇ ਹੁਣ ਸ਼ੁਰੂ ਕੀਤਾ 20 ਸਾਲ ਬਾਅਦ। 25 ਸਾਲ ਹੋ ਗਏ ਸਾਨੂੰ ਮਕਾਨ ਲਏ ਨੂੰ।
ਤੁਸੀਂ?
ਅਸੀਂ ਪੋਲੋਥੀਨ ਦਾ ਕਰਦੇ, ਸਪਲਾਈ ਕਰਦੇ ਨੇ।
ਸਪਲਾਈ ਕਰਦੇ ਹੋ?
ਹਾਂਜੀ।
ਤੇ ਤੁਹਾਨੂੰ ਉਹ ਜਗ੍ਹਾ ਲਿੱਤੇ ਨੂੰ ਕਿੰਨੇ ਸਾਲ ਹੋ ਗਏ?
ਸਾਨੂੰ 25 ਸਾਲ ਹੋ ਗਏ ਉਹ ਜਗ੍ਹਾ ਲੱਤੇ ਨੂੰ।
ਤੇ ਤੁਸੀਂ ਇੰਨੀ ਦੇਰ ਤੋਂ ਬਣਾਏ ਕਿ ਨਹੀਂ ਮਕਾਨ?
ਸਾਡੇ ਕੋਲ ਪੈਸੇ ਹੋਣਗੇ ਤੇ ਅਸੀਂ ਬਣਾਵਾਂਗੇ। ਸਾਡੇ ਕੋਲ ਪੈਸੇ ਨਹੀਂ ਹੈਗੇ ਸੀ, ਅਸੀਂ ਤਦ ਬਣਾਇਆ ਨਹੀਂ।
ਅੱਛਾ ਜੀ, ਤੇ ਹੁਣ ਮੰਗ ਕੀ ਕਰਦੇ ਹੋ?
ਹੁਣ ਮੈਂ ਮੰਗ ਇਹ ਕਰਦੀ ਹਾਂ ਕਿ ਇਹਨੇ ਫਾਇਰ ਸ਼ਰੇਆਮ ਜੇ ਗਲੀ 'ਚ ਕੱਢ ਦਿੱਤੀ ਹੈ, ਉਹ ਜਿਹੜੇ ਆਂਦੇ ਜਾਂਦੇ ਬੱਚੇ ਆ, ਉਹ ਦੇਖਦੇ ਨੇ, ਉਹਨਾਂ ਨੂੰ ਨਹੀਂ, ਉਹਨਾਂ ਦਾ ਨਹੀਂ ਹੌਸਲਾ ਵਧੇਗਾ? ਉਹਨਾਂ ਦਾ ਪੂਰਾ ਹੌਸਲਾ ਵਧੇਗਾ। ਉਹ ਅੱਗੋਂ ਕੋਈ ਵੀ ਮਾੜੀ ਜਿਹੀ ਲੜਾਈ ਹੋਏਗੀ, ਉਹਨਾਂ ਨੇ ਬੰਦੂਕ ਚੱਕ ਲੈਣੀ ਕਰਨੀ, ਅੱਗੋਂ ਗੋਲੀਆਂ ਚਲਾਈਆਂ ਕਰਨੀਆਂ, ਫਾਇਰ ਕਰਨੀ ਹੈ।
ਮਾਹੌਲ ਕਿਸ ਤਰ੍ਹਾਂ ਦਾ ਬਣ ਗਿਆ ਜਦੋਂ ਗੋਲੀ ਚੱਲੀ?
ਬਹੁਤ ਗਰਮ ਮਾਹੌਲ ਬਣ ਗਿਆ ਸੀ। ਸਾਰੇ ਮਤਲਬ ਕਿ ਮੁਹੱਲੇ ਵਾਲੇ ਸਾਰੇ ਹੀ ਆ ਗਏ ਸੀ।
ਡਰ ਗਏ ਸੀ?
ਹਾਂਜੀ, ਸਾਰੇ ਡਰ ਗਏ ਸੀ, ਡਰ ਗਏ ਸੀ ਸਾਰੇ। ਸਾਰੇ ਕੋਈ ਕੋਈ ਆਪਣੇ ਆਪਣੇ ਭੱਜ ਗਏ ਅੰਦਰ ਅੰਦਰ। ਅਸੀਂ ਦੋਨੋਂ ਮਾਂ ਪੁੱਤਰ ਸਾਰੇ।
ਜਿਨ੍ਹਾਂ ਨੇ ਗੋਲੀ ਚਲਾਈ, ਉਹ ਭੱਜ ਗਏ ਇੱਥੋਂ?
ਹਾਂਜੀ।
ਉਹ ਜਿਹਨੇ ਗੋਲੀ ਚਲਾਈ, ਭੱਜ ਗਏ ਉਹ?
ਹਾਂਜੀ, ਉਹ ਅੰਦਰ, ਉਹ ਉੱਥੇ ਬੈਠੇ ਹੋਏ ਨੇ ਅੰਦਰ।
ਅੰਦਰ ਬੈਠੇ?
ਹਾਂਜੀ।
ਤੇ
ਲక్ష్ਮੀ ਨਾਰਾਇਣ ਨੇ ਗੋਲੀ ਚਲਾਈ ਹੈ, ਲక్ష్ਮੀ ਸ਼ਰਮਾ ਨੇ।
ਲక్ష్ਮੀ ਸ਼ਰਮਾ?
ਹਾਂਜੀ।
ਇਹ ਕੌਣ ਨੇ ਲక్ష్ਮੀ ਸ਼ਰਮਾ?
ਇਹ ਲక్ష్ਮੀ ਸ਼ਰਮਾ ਸਾਡੇ ਨਾਲ ਵਾਲੇ, ਜਿਨ੍ਹਾਂ ਨੇ ਸਾਡੇ ਤੇ ਕੇਸ ਕੀਤਾ ਵਾ।
ਜਿਨ੍ਹਾਂ ਦੇ ਦੋ ਦੋ ਦੁਕਾਨਾਂ ਨੇ?
ਹਾਂਜੀ, ਜਿਨ੍ਹਾਂ ਦਾ ਦੁਕਾਨਾਂ ਹੈ ਦੋ।
ਇੱਥੇ ਗੋਲੀ ਚੱਲੀ, ਮੈਂ ਇਹੀ ਸੁਣਿਆਗਾ। ਮੈਂ ਗਲੀ 'ਚੋਂ ਆਇਆ, ਮੇਰਾ ਘਰ ਵੀ ਗਲੀ 'ਚ ਹੈਗਾ, ਜਿਹੜਾ ਮਕਾਨ ਬਣਿਆ ਉਹਦੇ ਵੀ ਘਰ ਵੀ ਗਲੀ 'ਚ ਹੈਗਾ। ਉਹ ਕਹਿੰਦੇ ਜੇ ਮਕਾਨ ਬਣਿਆ ਉਹਨਾਂ ਤੇ ਗੋਲੀ ਚੱਲੀ ਹੈਗੀ, ਲੇਕਿਨ ਗੋਲੀ ਕਿਸੇ ਨੂੰ ਵੱਜੀ ਨਹੀਂ ਹੈਗੀ। ਉਹ ਫਾਇਰਿੰਗ ਕੀਤੀ ਉਹਨਾਂ ਨੇ, ਉਹ ਬੰਦਾ ਮਤਲਬ ਕੋਈ ਫੱਟੜ ਨਹੀਂ ਹੋਇਆ।
ਕਿੰਨੀਆਂ ਗੋਲੀਆਂ ਕਿੰਨੀਆਂ ਚੱਲੀਆਂ ਨੇ?
ਇੱਕ ਹੀ ਗੋਲੀ ਚੱਲੀ ਹੋਣੀ ਭਾਜੀ, ਮੈਂ ਸੁਣਿਆ।
ਇੱਕ ਹੀ ਗੋਲੀ ਚੱਲੀ ਹੈ?
ਆਹੋ, ਬਸ।
ਕਿਸੇ ਲੱਗੀ ਦਾ ਨਹੀਂ?
ਲੱਗੀ ਨਹੀਂ ਕਿਸੇ ਨੂੰ।
ਕਾਰਨ ਕੋਈ?
ਕਾਰਨ ਇਹ ਜਗ੍ਹਾ ਦਾ ਕਾਰਨ ਭਾਜੀ।
ਪ੍ਰਾਪਰਟੀ ਨੂੰ ਲੈ ਕੇ ਹੋਇਆ ਵਾ।
ਪ੍ਰਾਪਰਟੀ ਲੈ ਕੇ।
ਆਂਢ ਗੁਆਂਢ ਦਾ?
ਆ ਪੜੋਸੀਆਂ ਦਾ ਝਗੜਾ ਭਾਜੀ।
ਪ੍ਰਾਪਰਟੀ ਹੈ ਕਿੰਦੀ ਹੈ? ਮਾਲਕ ਕੌਣ ਹੈ ਪ੍ਰਾਪਰਟੀ?
ਮਾਲਕ ਉਹ ਚਲੇ ਗਏ, ਥਾਣੇ 'ਚ ਗਏ ਨੇ।
ਕੀ ਨਾਮ ਕੀ ਹੈ ਜੀ?
ਨਾਮ ਨਹੀਂ ਮੈਨੂੰ ਪਤਾ ਜੀ।
ਨਾਮ ਨਹੀਂ ਪਤਾ। ਤੇ ਜਿਨ੍ਹਾਂ ਨੇ ਗੋਲੀ ਚਲਾਈ, ਉਹਨਾਂ ਦਾ ਨਾਮ ਨੂੰ ਕੋਈ ਪਤਾ ਹੋਵੇ?
ਉਹਨਾਂ ਨਾਮ ਪੰਡਤ ਜੀ ਹੈਗੇ, ਨਾਲ ਪੰਡਤ ਜੀ ਰਹਿੰਦੇ ਨੇ, ਪੜੋਸੀ ਹੈਗੇ ਉਹਨਾਂ ਦੇ, ਉਹਨਾਂ ਨੇ ਚਲਾਈ ਗੋਲੀ।
ਇਹ ਗੋਲੀ ਜਿਹੜੀ ਚਲਾਈ ਗਈ, ਉਹ ਪੰਡਿਤ ਜੀ ਵੱਲੋਂ ਚਲਾਈ ਗਈ ਹੈ?
ਆਹੋ,
ਹਵਾਈ ਫਾਇਰ ਕੀਤਾ ਸੀ ਉਹਨਾਂ ਨੇ?
ਨਹੀਂ, ਹਵਾਈ ਫਾਇਰ ਕੀਤਾ, ਕੁਛ ਵੀ ਕੀਤਾ, ਲੇਕਿਨ ਗੋਲੀ ਚੱਲੀ ਉੱਥੇ।
ਗੋਲੀ ਚੱਲੀ ਹੈ।
ਆਹੋ।
ਤੇ ਪੰਡਿਤ ਜੀ ਇਸ ਵੇਲੇ ਕਿੱਥੇ ਨੇ ਫਿਰ?
ਪੰਡਿਤ ਜੀ ਉਹ ਥਾਣੇ ਚਲੇ ਗਏ।
ਉਹਨਾਂ ਨੂੰ ਲੈ ਗਏ ਪੁਲਿਸ ਨੇ?
ਪੁਲਿਸ ਵਾਲੇ ਆ ਗਏ, ਪੁਲਿਸ ਆ ਗਈ ਸੀ, ਪੁਲਿਸ ਲੈ ਗਈ ਉਹਨਾਂ ਨੂੰ।
ਠੀਕ ਹੈ।
ਮੇਰਾ ਨਾਮ ਰਾਜੂ ਹੈਗਾ।
ਰਾਜੂ ਜੀ, ਕੀ ਹੋਇਆ ਕੀ ਇੱਥੇ?
ਮੈਂ ਹੁਣੇ ਆ ਭਾਜੀ, ਤੇ ਮੈਂ ਸੁਣਿਆ ਇੱਥੇ ਗੋਲੀ ਚੱਲੀ ਹੈਗੀ। ਕੋਈ ਜ਼ਮੀਨ ਦਾ ਝਗੜਾ ਚੱਲ ਰਿਹਾ ਇੱਥੇ, ਜਗ੍ਹਾ ਬਣ ਰਹੀ ਸੀ ਤੇ ਪੜੋਸੀ ਨੇ ਗੋਲੀ ਚਲਾਤੀ। ਉਹ ਹੁਣ ਇਹੀ ਗੱਲ ਚੱਲੀ ਸੀ।
ਗੋਲੀ ਕਿਹਨੇ ਚਲਾਈ ਜੀ?
ਪੜੋਸੀ ਨੇ ਚਲਾਈ, ਜਿਹੜਾ ਦੁਕਾਨ ਬੰਦ ਪਈ ਉਹਨਾਂ ਨੇ, ਪੰਡਤ ਨੇ, ਉਹਨਾਂ ਨੇ ਚਲਾਈ ਭਾਜੀ ਗੋਲੀ।
ਕਾਰਨ ਕੀ ਸੀਗਾ ਗੋਲੀ ਚਲਾਉਣ ਦਾ?
ਭਾਜੀ ਮੈਂ ਤਾਂ ਹੁਣੇ ਆ, ਮੈਂ ਤੁਹਾਨੂੰ ਦੱਸ ਰਿਹਾ।
ਗੋਲੀ ਚਲਾਈ ਕਿਉਂ, ਕੋਈ ਕਾਰਨ?
ਕਾਰਨ ਜਗ੍ਹਾ ਦੇ ਬਾਰੇ ਹੋਏ ਕੰਮ।
ਜਗ੍ਹਾ ਨੂੰ ਲੈ ਕੇ?
ਆਹੋ।
ਇਹ ਕੋਈ ਪਹਿਲੇ ਵਿਵਾਦ ਚੱਲਦਾ ਆ ਰਿਹਾ ਵਾ?
ਆਹੋ, ਵਿਵਾਦ ਚੱਲ ਰਿਹਾ, ਜਗ੍ਹਾ ਬਣ ਰਹੀ ਸੀ, ਉਸ ਕਰਕੇ ਵਿਵਾਦ ਚੱਲ ਰਿਹਾ ਸੀ, ਤਾਂ ਗੋਲੀ ਚੱਲੀ ਇੱਥੇ।
ਕਿੰਨੀਆਂ ਕੁ ਗੋਲੀਆਂ ਚੱਲੀਆਂ ਨੇ?
ਮੈਂ ਤਾਂ ਹੁਣੇ ਮੈਂ ਗੋਲੀ ਆਵਾਜ਼ ਸੁਣੀ ਨਹੀਂ ਹੈਗੀ, ਨਾ ਤਾਂ ਮੈਂ ਦੇਖੀ ਗੋਲੀ ਚੱਲੀ।
ਕਿੰਨੀ ਦੇਰ ਤੱਕ ਵਿਵਾਦ ਚੱਲ ਰਿਹਾ ਹੈ?
ਭਾਜੀ ਇਹ ਹੁਣੇ ਥੋੜੇ ਦਿਨ ਹੋਏ ਜਗ੍ਹਾ ਬਣ ਰਹੀ ਸੀ, ਉਹ ਪੰਗਾ ਪੈ ਰਿਹਾ ਉਹਨਾਂ ਦਾ, ਪੜੋਸੀਆਂ ਦਾ, ਤਾਂ ਕਰਕੇ ਗੋਲੀ ਚੱਲੀ ਹੈਗੀ।
ਅੱਛਾ।
ਬਸ ਇਹੀ ਚੱਕਰ ਪਿਆ ਭਾਜੀ।
ਅੱਛਾ।
ਹੋਰ ਕੋਈ ਰੌਲਾ ਨਹੀਂ, ਆਪਾਂ ਨੂੰ ਪਤਾ ਨਹੀਂ ਲੱਗਿਆ, ਤੁਹਾਨੂੰ ਜਿਹੜੀ ਗੱਲ ਮੈਂ ਦੱਸਤੀ।
ਤੇ ਕਿੰਨੇ ਕੁ ਫਾਇਰ ਹੋਏ ਪਤਾ ਲੱਗਿਆ?
ਭਾਜੀ ਉਹ ਫਾਇਰ ਮੈਂ ਨਹੀਂ ਦੇਖੇ ਕਿੰਨੇ।
ਇਹ ਜਗ੍ਹਾ ਦੇ ਉੱਤੇ ਕੌਣ ਰਹਿੰਦਾ ਵਾ?
ਉਹ ਮਕਾਨ ਮਾਲਕ ਰਹੇ, ਜਿਹੜੇ ਮਕਾਨ ਮਾਲਕ ਹੈ ਜਿਹੜੇ ਬਣਾ ਰਹੇ ਜਗ੍ਹਾ।
ਅੱਛਾ, ਬਣਾ ਰਹੇ।
ਮੇਰੀ ਗਲੀ 'ਚ ਰਹਿੰਦੇ, ਸਾਡੀ ਗਲੀ 'ਚ ਰਹਿੰਦੇ ਆ ਭਾਜੀ।
ਅੱਛਾ।
ਆਹੋ।
ਆਪ ਕਿੱਥੇ ਨੇ ਮਕਾਨ ਮਾਲਕ ਜਿਹੜੇ ਹੈਗੇ ਨੇ?
ਉਹ ਤੇ ਉਹ ਚਲੇ ਗਏ, ਉਹ ਜਿਨ੍ਹਾਂ ਦੀ ਗੋਲੀ ਚਲੀ ਉਹ ਥਾਣੇ 'ਚ ਨੇ ਬੰਦੇ।
ਭਾਜੀ ਕੋਈ ਕਾਰਨ ਪਤਾ ਲੱਗਿਆ ਕੋਈ ਗੋਲੀ ਚਲਾਉਣ ਦਾ?
ਗੋਲੀ ਕਰਨ ਦਾ ਕੋਈ ਪਤਾ ਨਹੀਂ ਲੱਗਿਆ ਭਾਜੀ ਸਾਨੂੰ।
ਇਹ ਆਪਣੇ ਲక్ష్ਮੀ ਨਾਰਾਇਣ ਨਾਂ ਦੇ ਬਜ਼ੁਰਗ ਹੈਗੇ, 70 ਕੁ ਸਾਲ ਦੀ ਉਮਰ ਹੈਗਾ, ਉਹਨਾਂ ਦਾ ਪ੍ਰਾਪਰਟੀ ਡਿਸਪਿਊਟ ਹੈਗਾ ਚੱਲਦਾ ਲਵਲੀ ਨਾਰੰਗ ਦੇ ਨਾਲ, ਕੋਈ ਨਾਲ ਪਲਾਟ ਦਾ ਝਗੜਾ ਉਹਨਾਂ ਦਾ ਆਪਸ ਦੇ ਵਿੱਚ।
ਜੀ
ਉਸ ਤੋਂ ਬਾਰੇ ਅੱਜ ਕੋਈ ਕੰਸਟਰਕਸ਼ਨ ਕਰਨ ਲੱਗੇ ਸੀ ਤੇ ਉੱਥੇ ਦੋਨਾਂ ਪਾਰਟੀਆਂ ਦੀ ਬਹਿਸ ਹੋ ਗਈ। ਉਸ ਤੋਂ ਬਾਅਦ ਲక్ష్ਮੀ ਨਾਰਾਇਣ ਜੀ, ਜਿਨ੍ਹਾਂ ਦੇ ਕੋਲ 70 ਸਾਲ ਏਜ ਹੈ, ਇਹਨਾਂ ਕੋਲ ਲਾਇਸੈਂਸੀ ਵੈਪਨ ਆਪਣਾ ਉਹਦੇ ਨਾਲ ਇਹਨਾਂ ਨੇ ਕੋਈ ਹਵਾਈ ਫਾਇਰ ਪਤਾ ਲੱਗਿਆ ਵੀ ਸਾਨੂੰ ਕੀਤੇ ਆ।
ਜੀ,
ਬਾਕੀ ਅਸੀਂ ਹੁਣ ਮੌਕੇ ਤੇ ਆਏ ਹੈਗੇ ਆ, ਵੈਰੀਫਾਈ ਕਰ ਰਹੇ ਹਾਂ ਕੀ ਗੱਲ ਹੈ।
ਸਰ ਕਿੰਨੇ ਫਾਇਰ ਕਿੰਨੇ ਹੋਏ ਨੇ?
ਕਹਿ ਰਹੇ ਆ ਦੋ ਕੀਤੇ, ਬਾਕੀ ਅਸੀਂ ਹੁਣ ਮੌਕੇ ਤੇ ਇਨਵੈਸਟੀਗੇਸ਼ਨ ਕਰ ਰਹੇ ਹਾਂ, ਉਸ ਤੋਂ ਬਾਅਦ ਦੱਸ ਨਹੀਂ?
ਸਰ ਕੋਈ ਇੰਜਰਡ ਵਗੈਰਾ ਤਾਂ
ਇੰਜਰੀ ਕੋਈ ਨਹੀਂ ਕਿਸੇ ਦੀ।
ਸਰ ਜਿਹੜਾ ਉਹਨਾਂ ਕੋਲ ਵੈਪਨ ਹੈ ਉਹ ਲਾਇਸੈਂਸ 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 ਚੈੱਕ ਕਰ ਰਹੇ ਹੋ।
ਲਾਇਸੈਂਸ ਹੀ ਆ ਜੀ, ਕਹਿ ਰਹੇ ਆ, ਲਾਇਸੈਂਸ ਹੀ ਚੈੱਕ ਕਰ ਰਹੇ ਹਾਂ ਜੀ। ਜੀ, ਜਸਟ 5 ਮਿੰਟ।
ਕਾਰਨ ਕੀ ਹੈ ਇਹਨਾਂ ਦਾ?
ਕਾਰਨ ਇਹ ਕੋਈ ਪਲਾਟ ਹੈਗਾ, ਪਲਾਟ ਦਾ ਕੋਈ ਇਹਨਾਂ ਦਾ ਆਪਸ ਇਸ਼ੂ ਹੈਗਾ ਦੋਨਾਂ ਪਾਰਟੀਆਂ ਦਾ।
ਕੋਰਟ ਦੇ ਵਿੱਚ ਵੀ ਕੇਸ ਚੱਲਦਾ ਪਿਆ
ਕਹਿ ਰਹੇ ਆ, ਹਾਂਜੀ, ਕਹਿੰਦੇ ਸਟੇ ਹੈਗਾ, ਬਾਕੀ ਡਾਕੂਮੈਂਟਸ ਦੇਖਣੇ ਆ ਹੁਣ ਜੀ। ਹਾਂਜੀ।